ਅੱਜ ਦਾ ਖਾਲਸਾ ਵਰਦੀ ਫਤਿਹ ਕੋ ਦੋਸਤੋ ਜਿਹੜਾ ਕਿ ਅੱਜ ਖਰੋਹ ਉੱਤਰ ਵਿਖੇ ਜਿਹੜਾ ਰਹੀਮੇ ਕੇ ਤਾਰਾਂ ਪਹਿਲੇ ਸਾ ਆਪਣਾ ਕੈਂਪ ਲੱਗਿਆ ਸੀ ਇੱਥੇ ਦੇਖੋ ਭਾਰਤੀ ਕਿਸਾਨ ਦੋਨੇ ਨੇ ਤਸੀਦੂਪੁਰ ਦੇ ਸਰਪੰਚ ਜਿਹੜੇ ਵੀ ਟਰੈਕਟਰ ਆ ਸੋ ਭਰਾਵੋ ਜਿਹੜੇ ਕੇ ਕਿਸਾਨ ਪੀੜ ਭਰਾਵਾਂ ਦੇ ਮਦਦ ਕਰਨ ਕਣਕ ਬੀਜਣ ਆਇਆ ਹੋ ਬੁਝਾਈ ਦੇ ਲਈ ਟਰੈਕਟਰ ਨਿਕਲੇ ਆ ਭਰਾਵੋ ਜੱਥੇ ਬੰਦੇ ਜਿੰਦੂਪੁਰ ਦੇ ਦੇਖੋ ਯਾਰ ਇੱਥੋਂ ਦੇਖੋ ਬੋਲੇ ਸੋਨ ਨਾਲ ਦੇ ਜਕਾਰਿਆਂ ਨਾਲ ਹਰਵਾਨਾ ਹੋਇਆ ਟਰੈਕਟਰ ਤੇ ਬੀਜ ਵਾਲੀਆਂ ਟਰਾਲੀਆਂ ਉਹ ਸਾਰੇ ਜਿੰਨੇ ਵੀ ਸਾਡੇ ਭਰਾ ਯਾਰੇ ਆ ਦੇਖੋ ਇਹਨੇ ਵੀ ਹੋਰੇ ਵਧੀਆ ਤਰੀਕੇ ਦੇ ਨਾਲ ਸੋ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਸਾਰੇ ਸਾਡੇ ਕਿਸਾਨ ਭਰਾਵਾਂ ਨੂੰ ਜਿਹੜੇ ਕਿ ਹਰ ਇੱਕ ਕਿਸਾਨ ਭਰਾਵਾਂ ਦੀ ਮਦਦ ਕਰਨਾ ਆ ਸੋ ਪ੍ਰਾਪਤ ਸਭ ਦੇ ਪਿੱਛੇ ਮਸ਼ੀਨਾਂ ਪਈਆਂ ਨੇ ਸੁਪਰਸੀਡਰ ਤੇ ਬੀਜ ਵਾਲੀਆਂ ਟਰਾਲੀਆਂ ਤਾਲੀਆਂ ਪਿਛੇ ਆ ਰਹੀਆਂ ਨੇ ਸੋ ਸਾਰਿਆਂ ਦਾ ਜਿਹਨੇ ਤਾਲੀਆਂ ਆ ਰਹੀਆਂ ਚਾਹੋਗੇ ਦੇਖਦੇ ਅੱਗੇ ਜਿਹਨੇ ਤਾਲੀਆਂ ਆ ਰਹੀਆਂ ਨੇ ਜਿਹਨੇ ਤਾਲੀਆਂ ਆ ਰਹੀਆਂ ਨੇ ਵੀ ਇਹਨਾਂ ਟਰਾਲੀਆਂ ਸੋ ਕਰੋ ਯਾਰਾ ਟਰੈਕਟਰਾਂ ਦਾ ਕਾਫਲਾ ਭਰਾਵੋ ਕਾਫਲਾ ਸੋ ਅੱਗੇ ਟਰੈਕਟਰ ਜਿੰਨਾ ਚਿਰ ਵੀ ਇੱਥੇ ਜਿਹੜਾ ਸਾਨੂੰ ਵਾਅਦਾ ਦਿੱਤਾ ਹੋਇਆ ਜਿਹੜਾ ਵੇਚਣ ਜਾਂਦਾ ਉਹਨਾਂ ਚੋਂ ਕੋਈ ਵੀ ਟਰੈਕਟਰ ਵਾਪਸੀ ਜੇ